ਨਿਊਰੋਲਿੰਕ ਕਰਕੇ ਕੋਈ ਇੱਕ ਡਾਟਾ ਡਿਵੈਲਪ ਹੋਇਆ, ਐਲਨ ਮਸਕ ਨੇ ਕੀਤਾ ਹੈ। ਸਾਊਂਡ ਵੇਵਸ ਨਾਲ ਜਿਹੜੀਆਂ ਤੁਹਾਡੇ ਮੰਨ ਲਓ ਪਲਸ ਰੇਟ ਦੇ ਨਾਲ ਵੇਵਸ, ਇੱਕ ਨਵੀਂ ਟੈਕਨੀਕ ਉਹਨਾਂ ਨੇ ਕੱਢੀ ਹੈ ਵੀ ਵੇਵਸ ਨਾਲ ਉਹ ਇਹ ਪਤਾ ਕਰ ਸਕਣ ਵੀ ਬੰਦਾ ਕਰਨਾ ਕੀ ਚਾਹ ਰਿਹਾ।
ਕੰਪਨੀਆਂ ਇਨਸਾਨ ਦਾ ਦਿਮਾਗ ਪੜ੍ਹ ਲੈ ਰਹੀਆਂ, ਉਹਨਾਂ ਨੂੰ ਪਤਾ ਲੱਗ ਜਾਇਆ ਕਰੇਗਾ ਕਿ ਇਨਸਾਨ ਕਰਨਾ ਕੀ ਚਾਹੁੰਦਾ ਗਾ, ਕੀ ਕਰਨ ਜਾ ਰਿਹਾ ਹੈਗਾ।
ਤੁਹਾਨੂੰ ਸੋਚਣ ਦੀ ਵੀ ਨਹੀਂ ਲੋੜ, ਤੁਸੀਂ ਸੋਚ ਲਿਆ ਨਾ, ਮਤਲਬ ਤੁਹਾਨੂੰ ਬੋਲਣ ਦੀ ਵੀ ਨਹੀਂ ਲੋੜ ਜਾਂ ਤੁਹਾਨੂੰ ਸਰਚ ਕਰਨ ਦੀ ਵੀ ਨਹੀਂ ਲੋੜ ਉਸ ਵਾਸਤੇ।
ਹੂੰ।
ਮਸ਼ੀਨਾਂ ਇਹੋ ਜਿਹੀਆਂ ਉਹਨਾਂ ਨੇ ਨਵੀਆਂ ਬਣਾ ਲਿੱਤੀਆਂ, US ਦੇ ਵਿੱਚ ਇਹਦਾ ਟੈਸਟ ਵੀ ਹੋ ਚੁੱਕਿਆ। US government ਨੇ ਹੁਣੇ ਪਿੱਛੇ ਜੇ ਇੱਕ ਉਹ ਕੀਤਾ ਵੀ ਇਹਦੇ 'ਤੇ ਬਾਇਓਮੈਟ੍ਰਿਕ ਸਕੈਨਸ ਲਾਏ ਜਾਣ, ਵੀ ਜਿਹੜਾ ਜਿਹੜਾ ਬੰਦਾ ਇਹਨੂੰ ਯੂਜ਼ ਕਰਨਾ ਚਾਹੁੰਦਾ ਉਹ ਪਹਿਲਾਂ ਬਾਇਓਮੈਟ੍ਰਿਕ ਦੇਵੇ ਆਪਦਾ, ਉਦੋਂ ਬਾਅਦ ਇਹ ਚੀਜ਼ਾਂ ਉਸ ਬੰਦੇ ਨਾਲ ਵਾਪਰ ਸਕਦੀਆਂ।
ਜਗਪ੍ਰੀਤ ਜੀ, ਕੀ ਹਾਲ ਚਾਲ ਨੇ?
ਠੀਕ ਹੈ ਰਾਜਦੀਪ,
ਜਗਪ੍ਰੀਤ, ਕਦੇ ਸੁਣਦੇ ਸੀ ਕਹਿੰਦੇ ਟੈਕਨੋਲੋਜੀ ਇੰਨੀ ਵੱਧ ਰਹੀ ਆ, ਹਨਾ, ਸਾਰਾ ਕੁਝ ਸੌਖਾ ਹੋ ਗਿਆ, ਪਰ ਅੱਜ ਕੱਲ੍ਹ ਇਹ ਵੀ ਸੁਣਨ ਨੂੰ ਮਿਲਿਆ ਕਿ ਟੈਕਨੋਲੋਜੀ ਇੱਥੋਂ ਤੱਕ ਵੱਧ ਗਈ ਕਿ ਕੰਪਨੀਆਂ ਇਨਸਾਨ ਦਾ ਦਿਮਾਗ ਪੜ੍ਹ ਲੈ ਰਹੀਆਂ, ਉਹਨਾਂ ਨੂੰ ਪਤਾ ਲੱਗ ਜਾਇਆ ਕਰੇਗਾ ਕਿ ਇਨਸਾਨ ਕਰਨਾ ਕੀ ਚਾਹੁੰਦਾ ਗਾ, ਕੀ ਕਰਨ ਜਾ ਰਿਹਾ ਹੈਗਾ। ਸਾਡਾ ਤਾਂ ਸਾਰਾ ਕੁਝ ਆਈਡੀਆ।
ਕੀ ਸੋਚ ਰਹੇ ਹੈ ਕਿ ਆਪਾਂ ਇਹ ਚੀਜ਼ ਪਹਿਲਾਂ ਆਪਦੇ ਜੀਵਨ 'ਤੇ ਵੇਖਦੇ ਹਾਂ, ਆਪਦੇ ਜੀਵਨ 'ਚ ਇਹ ਚੀਜ਼ ਆਪਾਂ ਅਜਮਾਉਂਦੇ ਹਾਂ।
ਹੂੰ
ਤੁਸੀਂ ਇੱਕ ਕੰਮ ਕਰੋ, ਤੁਸੀਂ ਫੋਨ ਤੁਹਾਡੇ ਕੋਲ ਹੋਊਗਾ, ਹੈ ਨਾ, ਇਹ ਫੋਨ ਹੈ, ਫੋਨ ਹੈ, ਤੁਸੀਂ ਕੁਛ ਵੀ ਇਹਦੇ ਅੰਦਰ ਤੁਸੀਂ ਬੋਲੋਗੇ, ਮੰਨ ਲਓ ਤੁਹਾਡੇ ਕੋਲ ਫੋਨ ਇੱਥੇ ਪਿਆ, ਤੁਸੀਂ ਗੱਲ ਕਰੀ ਜਾਂਦੇ ਹੋ, ਯਾਰ ਮੈਂ ਨਾ ਵਾਚ ਲੈਣੀ ਹੈ, ਐਪਲ ਵਾਚ ਲੈਣੀ ਹੈ, ਜਾਂ ਜਿਹੜੀ ਉਹ ਅੱਜ ਕੱਲ੍ਹ ਬੈਂਡ ਵਾਲੀ ਵਾਚ ਚੱਲੀ ਹੈ ਜਿਹਦੇ ਨਾਲ ਤੁਹਾਡਾ ਹਾਰਟ ਰੇਟ ਅਤੇ ਇੱਦਾਂ ਦੀਆਂ ਤੁਹਾਨੂੰ ਕਹਿ ਕੇ ਵੇਚੀਆਂ ਜਾ ਰਹੀਆਂ, ਮੈਂ ਉਹ ਲੈਣੀ ਹੈ।
ਹੂੰ ਹੂੰ ਹੂੰ।
ਤਾਂ ਤੁਹਾਨੂੰ ਘੰਟੇ ਕੁ ਤੱਕ ਨਾ ਤੁਹਾਡੇ ਫੋਨ 'ਤੇ ਜੇ ਤੁਸੀਂ ਕੋਈ ਕੰਮ ਕਰੀ ਜਾਂਦੇ ਹੋ ਜਾਂ ਕੋਈ ਰੀਲ ਦੇਖੀ ਜਾਂਦੇ ਹੋ ਤਾਂ
ਮਤਲਬ ਕੋਈ ਵੀ ਸੋਸ਼ਲ ਮੀਡੀਆ ਆਪਾਂ ਪਲੇਟਫਾਰਮ ਯੂਜ਼ ਕਰ ਰਹੇ ਹਾਂ।
ਉੱਥੇ ਐਡ ਆਉਣੀ ਸ਼ੁਰੂ ਹੋ ਜਾਊਗੀ ਉਸ ਕੰਪਨੀ ਦੀ।
ਹੂੰ, ਬਿਲਕੁਲ, ਅਕਸਰ ਇਹ ਹੁੰਦੀਆਂ ਨੇ ਇਹ ਚੀਜ਼ਾਂ।
ਤਾਂ ਇਹ ਪਹਿਲੀ ਸੀ, ਇਹ ਆਪਾਂ ਪਹਿਲੇ 'ਤੇ ਟੱਪ ਗਏ ਹਾਂ।
ਹੂੰ। ਅੱਛਾ।
ਹੁਣ ਕੰਪਨੀ ਜਿਹੜਾ ਨਵਾਂ ਨਿਊਰੋਲਿੰਕ ਕਰਕੇ ਕੋਈ ਇੱਕ ਡਾਟਾ ਡਿਵੈਲਪ ਹੋਇਆ, ਐਲਨ ਮਸਕ ਨੇ ਕੀਤਾ
ਅੱਛਾ ਜੀ।
ਅਤੇ ਉੱਥੇ ਕੀ ਹੈ, ਜਿਹੜੀ ਮੰਨ ਲਓ ਆਪਾਂ ਘੜੀ ਪਾਉਂਦੇ ਹਾਂ, ਜਿਹੜੀ ਆਪਾਂ ਕਹਿ ਦਿੰਦੇ ਹਾਂ ਵੀ ਇਹ ਪਲਸ ਰੇਟ ਦੱਸੂਗੀ ਜਾਂ ਬਿਲਕੁਲ ਬਿਲਕੁਲ ਮੈਡੀਟੇਸ਼ਨ ਬੈਂਡਸ ਜਾਂ ਕੋਈ ਵੀ ਇਲੈਕਟ੍ਰੋਨਿਕ ਚੀਜ਼ ਜਿਹੜੀ ਆਪਾਂ ਆਪਦੇ ਸਰੀਰ 'ਤੇ ਵਰਤ ਰਹੇ ਹਾਂ, ਚਾਹੇ ਉਹ ਕੋਈ ਮਸ਼ੀਨ ਹੈ, ਚਾਹੇ ਉਹ ਕੋਈ ਕਿਸੇ ਤਰ੍ਹਾਂ ਦਾ ਮੈਡੀਟੇਸ਼ਨ ਹੈ, ਚਾਹੇ ਉਹ ਕਿਸੇ ਤਰ੍ਹਾਂ ਦਾ ਕੋਈ, ਅੱਜ ਕੱਲ੍ਹ ਬੜੀਆਂ ਚੀਜ਼ਾਂ ਆ ਗਈਆਂ, ਆਪਾਂ ਨੂੰ ਤਾਂ ਖੈਰ ਪਤਾ ਵੀ ਨਹੀਂ ਕੀ ਕੁਛ ਘਰਾਂ ਦੇ ਵਿੱਚ ਯੂਜ਼ ਕਰ ਰਹੇ ਨੇ ਲੋਕ।
ਹੂੰ। ਵੀ ਪਲਸ ਰੇਟ ਸਾਡੀ ਦੱਸਦੀ ਆ ਨਾ। ਅਸੀਂ ਕਿੰਨੇ ਸਟੈਪ ਤੁਰ ਗਏ, ਉਹ ਚੀਜ਼ ਦੱਸੂਗੀ। ਹੂੰ ਬਿਲਕੁਲ।
ਤਾਂ ਉਹਨਾਂ ਦੇ ਵਿੱਚ ਜਿਹੜੀਆਂ ਤੁਹਾਡੀਆਂ ਵੇਵਜ਼ ਹੈ, ਸਾਊਂਡ ਵੇਵਜ਼ ਨਾਲ ਜਿਹੜੀਆਂ ਤੁਹਾਡੇ ਮੰਨ ਲਓ ਪਲਸ ਰੇਟ ਦੇ ਨਾਲ ਵੇਵਜ਼, ਇੱਕ ਨਵੀਂ ਟੈਕਨੀਕ ਉਹਨਾਂ ਨੇ ਕੱਢੀ ਹੈ ਵੀ ਵੇਵਜ਼ ਨਾਲ ਉਹ ਇਹ ਪਤਾ ਕਰ ਸਕਣ ਵੀ ਬੰਦਾ ਕਰਨਾ ਕੀ ਚਾਹ ਰਿਹਾ।
ਹੂੰ। ਅੱਛਾ।
ਤੁਹਾਨੂੰ ਸੋਚਣ ਦੀ ਵੀ ਨਹੀਂ ਲੋੜ, ਤੁਸੀਂ ਸੋਚ ਲਿਆ ਨਾ, ਮਤਲਬ ਤੁਹਾਨੂੰ ਬੋਲਣ ਦੀ ਵੀ ਨਹੀਂ ਲੋੜ ਜਾਂ ਤੁਹਾਨੂੰ ਸਰਚ ਕਰਨ ਦੀ ਵੀ ਨਹੀਂ ਲੋੜ ਉਸ ਵਾਸਤੇ।
ਹੂੰ। ਜਿਵੇਂ ਪਹਿਲਾਂ ਸਟੈਪ ਦੇ ਵਿੱਚ ਇਹੀ ਸੀ ਵੀ ਆਪਾਂ ਫੋਨ ਤੇ ਸਰਚ ਕਰਦੇ ਸੀ, ਉਹ ਚੀਜ਼ਾਂ ਆ ਜਾਂਦੀਆਂ ਸੀ, ਵੀ ਹੁਣ ਤੁਸੀਂ ਇਹ ਕਹਿਣਾ ਚਾਹੁੰਦੇ ਹੋ।
ਪਹਿਲਾਂ ਇਹ ਸੀਗਾ ਵੀ ਜਿਹੜਾ ਆਪਾਂ ਸਰਚ ਕੀਤਾ, ਮੰਨ ਲਓ ਤੁਹਾਨੂੰ ਹੇਅਰ ਡਰਾਇਰ ਦੀ ਲੋੜ ਹੈ, ਤੁਸੀਂ ਸਰਚ ਕੀਤਾ ਤੇ ਅਗਲੇ ਦਿਨ ਤੁਹਾਨੂੰ ਉਸ ਐਡ ਦੀ ਕੰਪਨੀਜ਼ ਹੋਰ ਵੱਖ-ਵੱਖ ਤਰ੍ਹਾਂ ਦੀ ਵੀ ਆਹ ਵਧੀਆ ਹੁੰਦਾ, ਇੱਦਾਂ ਹੁੰਦਾ, ਉਹਦਾ ਆਉਣ ਲੱਗ ਜਾਂਦਾ ਸੀ।
ਹੂੰ। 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 ਪਰ ਹੁਣ ਇਹ ਹੋਊਗਾ ਵੀ ਅਸੀਂ ਸੋਚਾਂਗੇ, ਉਹ ਸਾਡੇ ਕੋਲੇ।
ਉਦੋਂ ਬਾਅਦ ਆਇਆ ਫੋਨ ਵਾਲਾ, ਤੁਸੀਂ ਬੋਲਦੇ ਸੀਗੇ ਤਾਂ ਕੰਪਨੀਜ਼ ਉਹ ਦਿਖਾਉਣ ਲੱਗ ਜਾਂਦਾ ਸੀ, AI ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਹੂੰ। ਹੂੰ।
ਹੁਣ ਤੀਜਾ ਇਹ ਆ ਗਿਆ, ਜੇ ਤੁਸੀਂ ਉਹ ਯੂਜ਼ ਕਰ ਰਹੇ ਹੋ, ਮੰਨ ਲਓ ਤੁਸੀਂ ਕਿਤੇ ਬੈਠੇ ਹੋ ਜਾਂ ਘੜੀ ਪਾਈ ਹੈ ਤੁਹਾਡੇ, ਹੈ ਨਾ, ਜਾਂ ਫੋਨ 'ਚ ਵੀ ਇਹੋ ਜਿਹੇ ਡਿਵਾਈਸਿਸ ਲੱਗ ਸਕਦੇ ਨੇ, ਜਾਂ ਤੁਸੀਂ ਕਿਤੇ ਮੈਡੀਕਲ ਟਰੀਟਮੈਂਟ ਵਾਸਤੇ ਜਾਂਦੇ ਹੋ ਤਾਂ ਉੱਥੇ ਵੀ ਲਾਗੂ ਹੁੰਦੀਆਂ ਇਹ ਚੀਜ਼ਾਂ।
ਹੂੰ। ਹੂੰ।
ਮੰਨ ਲਓ ਤੁਸੀਂ ਸੋਚ ਰਹੇ ਹੋ, ਸਾਊਂਡ ਵੇਵਸ ਦੇ ਜ਼ਰੀਏ ਜਿਹੜੀਆਂ ਹੁੰਦੀਆਂ ਉਹ ਤੁਹਾਡੇ ਜਿਵੇਂ ਆਪਣੇ ਦਿਲ ਦੀ ਧੜਕਣ ਕਹਿ ਲਓ, ਇਹਦੇ ਤੋਂ ਵੀ ਉਹ ਪਤਾ ਲਾ ਲੈਣਗੇ ਹੁਣ ਵੀ ਇਹ ਕੀ ਸੋਚ ਰਿਹਾ ਅਤੇ ਕੀ ਲੈਣਾ ਚਾਹੁੰਦਾ, ਕੀ ਇਹ ਕਰਨਾ ਚਾਹੁੰਦਾ।
ਅੱਛਾ। ਹੂੰ।
ਉਹਨਾਂ ਕੋਲੇ ਮਸ਼ੀਨਾਂ ਇਹੋ ਜਿਹੀਆਂ ਉਹਨਾਂ ਨੇ ਨਵੀਆਂ ਬਣਾ ਲਿੱਤੀਆਂ, US ਦੇ ਵਿੱਚ ਇਹਦਾ ਟੈਸਟ ਵੀ ਹੋ ਚੁੱਕੇ।
ਹੂੰ।
US government ਨੇ ਹੁਣੇ ਪਿੱਛੇ ਜੇ ਇੱਕ ਉਹ ਕੀਤਾ ਵੀ ਇਹਦੇ 'ਤੇ ਬਾਇਓਮੈਟ੍ਰਿਕ ਸਕੈਨਸ ਲਾਏ ਜਾਣ, ਵੀ ਜਿਹੜਾ ਜਿਹੜਾ ਬੰਦਾ ਇਹਨੂੰ ਯੂਜ਼ ਕਰਨਾ ਚਾਹੁੰਦਾ ਉਹ ਪਹਿਲਾਂ ਬਾਇਓਮੈਟ੍ਰਿਕ ਦੇਵੇ ਆਪਦਾ, ਉਦੋਂ ਬਾਅਦ ਇਹ ਚੀਜ਼ਾਂ ਉਸ ਬੰਦੇ ਨਾਲ ਵਾਪਰ ਸਕਦੀਆਂ। ਐਵੇਂ ਮਤਲਬ US ਨੇ ਤਾਂ ਰੂਲ ਕੱਢਤਾ, ਹੁਣ ਇੰਡੀਆ ਪਤਾ ਨਹੀਂ ਕਿੱਥੇ ਕੀ ਕਰੂਗਾ ਕੀ ਨਹੀਂ ਕਰੂਗਾ।
ਪਰ ਬਹੁਤ ਸਾਰੇ ਹੈਕਰ ਨੇ ਜਿਹੜੇ ਆਪਾਂ ਕਹਿ ਰਹੇ ਹਾਂ ਕਿ ਕਿਸੇ ਵੀ ਚੀਜ਼ ਨੂੰ ਵਧੀਆ ਢੰਗ ਦੇ ਨਾਲ ਕਿਸੇ ਚੰਗੇ ਪਰਪਸ ਲਈ ਤਿਆਰ ਕੀਤਾ ਜਾਂਦਾ, ਪਰ ਜਿਹੜੇ ਲੋਕ ਨੇ ਉਹਨੂੰ ਗਲਤ ਪਰਪਸ ਲਈ ਯੂਜ਼ ਕਰ ਲੈਂਦੇ ਆ।
ਬਿਲਕੁਲ ਕਰਦੇ ਆ, ਹਲੇ ਵੀ ਕਰੀ ਜਾਂਦੇ।
ਪਰ ਇਹਦਾ ਨੁਕਸਾਨ ਹੋਊਗਾ, ਜਿਵੇਂ ਦਿਮਾਗ ਕਿਸੇ ਦਾ ਪੜ੍ਹਨਾ, ਇਹ ਤਾਂ ਨੁਕਸਾਨ ਆ।
ਜਿਹੜਾ ਹੁਣ ਇੰਸਟਾਗ੍ਰਾਮ ਹੈ, ਇੰਸਟਾਗ੍ਰਾਮ 'ਤੇ ਕਿੰਨੇ ਫਰਾਡ ਪੇਜਿਸ ਨੇ, ਆਪਣੇ ਲੋਕ ਭੋਲੇ ਫਸਦੇ ਨੇ।
ਹੂੰ।
ਕੋਈ ਕਹਿ ਦਿੰਦਾ ਮੈਂ ਐਮਾਜ਼ੋਨ 'ਤੇ ਤੁਹਾਨੂੰ ਕੂਪਨ ਦੇਊਂਗਾ 50% ਦੇ, ਕੋਈ ਕਹਿ ਦਿੰਦਾ ਮੈਂ ਫਲਿੱਪਕਾਰਟ 'ਤੇ ਦਿੰਦਾ, ਕੋਈ ਕਹਿ ਦਿੰਦਾ ਫੋਨ ਤੁਹਾਨੂੰ ਲੱਖ ਰੁਪਏ ਵਾਲਾ ਫੋਨ ਤੁਹਾਨੂੰ 30,000 'ਚ ਮਿਲ ਜੂਗਾ, ਕੋਈ ਕਹਿੰਦਾ ਕੋਈ ਨਵੇਂ ਨਵੇਂ ਢੰਗ ਨੇ।
ਹੂੰ।
ਜਿਵੇਂ ਮਾਰਕੀਟਿੰਗ ਆਪਾਂ ਲੈ ਕੇ ਆਉਂਦੇ ਹਾਂ, ਵੱਡੀਆਂ ਕੰਪਨੀਆਂ ਮਾਰਕੀਟਿੰਗ ਦੀ ਆਪਦੀ ਸਟ੍ਰੈਟਜੀ ਲੈ ਕੇ ਆਉਂਦੀ ਹੈ, ਉਵੇਂ ਹੀ ਇਹ ਵੀ ਆਪਦੀ ਇੱਕ ਨਵੀਂ ਤਿਆਰ ਕਰਦੇ ਆ ਵੀ ਭੋਲੇ ਭਾਲੇ ਲੋਕਾਂ ਨੂੰ ਫਸਾਉਣਾ ਕਿਵੇਂ।
ਹੂੰ। ਬਿਲਕੁਲ।
ਤਾਂ ਹਰ ਇੱਕ ਉਹਦਾ ਮਿਸਯੂਜ਼ ਵੀ ਹੁੰਦਾ ਹੈ ਟੈਕਨੋਲੋਜੀ ਦਾ।
ਹੂੰ।
ਐਵੇਂ ਹੀ ਇਹ ਹੈ, ਜੇ ਮੰਨ ਲਓ ਤੁਸੀਂ ਬਣਾਈ ਹੈ ਇਹਨਾਂ ਨੇ, ਤਾਂ ਹੁਣ ਮੰਨ ਲਓ ਕਾਰ ਹੈ, ਕੱਲ੍ਹ ਨੂੰ ਸਾਰੀਆਂ ਕਾਰਾਂ ਇਲੈਕਟ੍ਰੋਨਿਕ ਹੋ ਜਾਣੀਆਂ, ਉਹਨਾਂ ਦੇ ਕੰਫਰਟ ਸੀਟ ਦੇ ਵਿੱਚ ਬੈਠੇ ਹੋ ਤੁਸੀਂ, ਕੋਈ ਹੈ, ਉਹ ਡਾਟਾ ਕਿਉਂ ਲੀਕ ਹੋਊਗਾ?
ਹੂੰ। ਹੂੰ।
ਮੈਨੂੰ ਇਹ ਗੱਲ ਸਮਝਾਓ ਨਾ। ਅੱਜ ਕੱਲ੍ਹ AI ਤਾਂ ਫਿਰ ਆਪਾਂ ਲੋਕ ਸਹੀ ਕਹਿੰਦੇ ਸੀ ਵੀ AI ਤੋਂ ਖਤਰਨਾਕ ਚੀਜ਼ ਕੁਛ ਹੋ ਨਹੀਂ ਸਕਦੀ।
ਹੂੰ
ਮੰਨ ਲਓ ਆਪਾਂ ਤਾਂ ਫਿਰ ਸੋਚ ਲਾਂਗੇ ਯਾਰ ਮੈਂ ਕਾਰ ਲੈਣੀ ਹੈ ਤੇ ਮੈਂ ਪੈਸੇ ਇਕੱਠੇ ਕਰਨੇ, ਮੈਂ ਕਿਵੇਂ ਕਰਾਂ, ਹਨਾ, ਵੀ ਆ ਜਾਂਦਾ ਵੀ ਡੇਲੀ ਜੋਬਸ।
ਹੂੰ
ਮੇਰੇ ਨਾਲ ਇੱਕ ਵਾਰੀ ਹੋਇਆ ਵੀ ਮੈਂ ਕਿਸੇ ਨਾਲ ਗੱਲ ਕਰੀ ਜਾਂਦਾ ਸੀ ਯਾਰ ਵੀ ਕੋਈ ਫਰੀਲਾਂਸ ਜੋਬ ਜੇ ਕਿਤੇ ਮਿਲਦੀ ਹੈ ਤਾਂ ਮੈਨੂੰ ਦੱਸੋ, ਜਾਂ ਇੰਟਰਨੈਟ 'ਤੇ ਜਿਵੇਂ ਆਉਂਦੇ ਆ ਨਾ ਵੀ ਘਰ ਬੈਠੇ ਪੈਸੇ ਕਮਾਏ, ਅਤੇ ਉਹ ਮੈਨੂੰ ਅਗਲੇ ਦਿਨ ਸ਼ੁਰੂ ਹੋ ਗਏ ਆਉਣੇ।
ਅੱਛਾ। ਹੂੰ ਹੂੰ ਇਹ ਬਹੁਤ ਆਉਂਦੇ ਆ ਇਹੋ ਜਿਹੇ। ਅੱਛਾ ਜੀ।
ਮੈਂ ਸਕਰੋਲਿੰਗ 'ਤੇ ਚਲਿਆ ਅਤੇ ਮੈਨੂੰ ਰੀਲ ਹੀ ਉਹ ਦਿਖੇ, ਘਰ ਬੈਠੇ ਕਮਾਏ ਪੈਸੇ, ਆਓ ਕਨੈਕਟ ਕਰੋ।
ਹੂੰ ਹੂੰ ਹੂੰ
ਫਿਰ ਉਹ ਕੋਰਸ ਵੇਚਦੇ ਆ ਆਪਦਾ, ਫਿਰ ਸਾਰਾ ਕੁਝ ਹੁੰਦਾ ਹੈ, ਐਵੇਂ ਬੜਾ ਕੁਛ ਹੈ।
ਹੂੰ
ਹੁਣ ਜਦੋਂ ਇਹ ਟੈਕਨੋਲੋਜੀਆਂ ਆ ਗਈਆਂ ਤੇ ਫਿਰ ਬਣੂ ਕੀ? ਮੈਨੂੰ ਤਾਂ ਇਹ ਨਹੀਂ ਸਮਝ ਆ ਰਿਹਾ ਵੀ ਹਾਲੇ ਤੱਕ ਤਾਂ ਚਲੋ ਐਮਾਜ਼ੋਨ ਵਰਗੀ ਕੰਪਨੀ ਉੱਥੇ ਫਾਇਦਾ ਲੈਂਦੀ ਸੀ ਵੀ ਚਲੋ ਤੁਸੀਂ ਕੋਈ ਪ੍ਰੋਡਕਟ ਲੈਣਾ ਤਾਂ ਤੁਹਾਨੂੰ ਪ੍ਰੋਡਕਟ ਦਿਖਾਉਣ ਲੱਗ ਗਈ।
ਹੂੰ
ਹੁਣ ਜਿਹੜੀ ਇਹ ਡਾਟਾ ਯੂਜ਼ ਹੋਣਾ, ਇਹ ਕਿਵੇਂ ਹੋਣਾ? ਮੈਂ ਤਾਂ ਮਨ 'ਚ 100 ਚੀਜ਼ਾਂ ਸੋਚਦਾ,
ਹੂੰ
ਰਾਈਟ ਹੈ ਨਾ? ਸਾਰੇ ਪ੍ਰੋਡਕਟ ਜੇ ਮੈਨੂੰ ਮਿਲਣ ਲੱਗ ਜਾਣ, ਦਿਖਣ ਲੱਗ ਜਾਣ।
ਇਹ ਤਾਂ ਪ੍ਰਾਈਵੇਸੀ ਵੀ ਸਾਡੀ ਇੱਕ ਤਰ੍ਹਾਂ ਦੀ ਖਤਮ ਹੋ ਗਈ ਨਾ। ਅਸੀਂ ਬਹੁਤ ਸਾਰੀਆਂ ਗੱਲਾਂ ਅਸੀਂ ਦਿਮਾਗ ਦੇ ਵਿੱਚ ਸੋਚਦੇ ਹਾਂ, ਪਰ ਉਹ ਚੀਜ਼ਾਂ ਨੂੰ ਅਸੀਂ ਬੋਲ ਨਹੀਂ ਸਕਦੇ।
ਬਿਲਕੁਲ
ਜੇ ਉਹਨਾਂ ਨੂੰ ਅਸੀਂ ਬੋਲਾਂਗੇ ਜਾਂ ਕਿਸੇ ਨੂੰ ਦੱਸਾਂਗੇ, ਉਹਦੇ ਨਾਲ ਸਾਨੂੰ ਨੁਕਸਾਨ ਹੋ ਸਕਦਾ ਨਾ।
ਬਿਲਕੁਲ
ਬੜੀਆਂ ਚੀਜ਼ਾਂ ਅਜਿਹੀਆਂ ਹੁੰਦੀਆਂ, ਬੜੇ ਸਾਡੇ ਆਈਡੀਏ ਚੋਰੀ ਹੋ ਸਕਦੇ ਨੇ। ਮੰਨ ਲਓ ਜਿਨ੍ਹਾਂ ਦੇ ਹੁਣ ਜੋਬ ਹੀ ਦਿਮਾਗ ਦੀ ਆ, ਉਹਨੇ ਕੋਈ ਬੰਦੇ ਨੇ, ਕਿਸੇ ਇੰਜੀਨੀਅਰ ਨੇ ਆਈਡੀਆ ਸੋਚਿਆ ਆਪਦੇ ਦਿਮਾਗ ਦੇ ਵਿੱਚ, ਉਹ ਕਹਿੰਦਾ ਯਾਰ ਮੈਂ ਕਿਸੇ ਨੂੰ ਦੱਸਣਾ ਨਹੀਂ, ਪਰ ਉਹ ਤਾਂ ਲੀਕ ਹੋ ਜਾਊਗਾ, ਉਹਨੂੰ ਤਾਂ ਕੋਈ ਵੀ ਬਣਾ ਲੂਗਾ।
ਬਿਲਕੁਲ ਲੀਕ ਹੋ ਜੂ। ਬਿਲਕੁਲ, ਆਹੀ ਤਾਂ ਕੰਪਨੀਆਂ ਚਾਹੁੰਦੀਆਂ। ਦਿਮਾਗ ਤੁਹਾਡਾ, ਜਦੋਂ ਦਿਮਾਗ ਪੜ੍ਹਨ ਵਾਲੀ ਮਸ਼ੀਨ ਆ ਗਈ ਹੁਣ ਉਹਨਾਂ ਕੋਲ ਬੜੀਆਂ ਇਹੋ ਜਿਹੀ, ਮਤਲਬ ਹਜੇ ਤਾਂ ਡਿਵੈਲਪਿੰਗ ਉਹਦੇ 'ਚ ਹੈ। ਇਹ ਵੀ ਦੇਖੋ ਤੁਸੀਂ ਚੈੱਕ ਕਰੋ, ਅੱਜ 2021 'ਚ 1 ਲੱਖ ਕਰੋੜ ਰੁਪਏ ਦਾ ਬਜਟ ਸੀ ਇਸ ਕੰਪਨੀ ਦਾ, 2023 ਦੇ ਵਿੱਚ ਇਹਨਾਂ ਦਾ 3 ਲੱਖ ਕਰੋੜ ਰੁਪਏ ਦਾ ਹੋ ਗਿਆ।
ਹੂੰ ਅੱਛਾ ਜੀ।
ਮਤਲਬ ਪਰ ਸਾਲ ਤੁਸੀਂ ਇਹ ਚੈੱਕ ਕਰੋ ਵੀ 100% ਵਧੀ ਜਾਂਦਾ ਇੱਕ ਹਿਸਾਬ ਦਾ, ਅਤੇ ਅੱਗੇ ਕਿੰਨੀ ਜਲਦੀ ਨਾਲ ਇਹ ਚੀਜ਼ ਵਧੂਗੀ ਇਹ ਦੇਖਣਾ ਬਣੂਗਾ।
ਹੂੰ ਜੀ
ਪਰ ਲੋਕਾਂ ਨੂੰ ਇਹ ਅਪੀਲ ਹੈ ਕਿ ਆਪਦਾ ਧਿਆਨ ਤੁਸੀਂ ਆਪ ਰੱਖਣਾ, ਆਪਦੇ ਬੱਚਿਆਂ ਦਾ, ਅਤੇ ਇਸ ਟੈਕਨੋਲੋਜੀ ਦਾ ਜਿੰਨਾ ਫਾਇਦਾ ਹੈ ਓਨਾ ਨੁਕਸਾਨ ਵੀ ਹੈ, ਤਾਂ ਨੁਕਸਾਨ ਤੋਂ ਬਚ ਕੇ।
ਜੀ।